ਘਰਾਂ ਦੀਆਂ ਮਜਬੂਰੀਆਂ ਕਹਿ ਲਵੋ ਜਾਂ ਇੱਕ ਦੂਸਰੇ ਵੱਲ ਦੇਖ ਵਿਦੇਸ਼ ਜਾਣ ਦਾ ਰੁਝਾਨ ਵਧਦਾ ਹੀ ਜਾ ਰਿਹਾ ਹੈ। ਵਿਦੇਸ਼ ਜਾਣ ਦੀ ਦੌੜ ਵਿੱਚ ਹੁਣ ਕੁੜੀਆਂ ਵੀ ਮੁੰਡਿਆਂ ਤੋਂ ਪਿੱਛੇ ਨਹੀਂ ਹਨ, ਪਰ ਉੱਥੇ ਜਾ ਕੇ ਉਹਨਾਂ ਨੂੰ ਕਿਹੋ ਜਿਹੇ ਹਾਲਾਤਾਂ ਵਿੱਚੋਂ ਗੁਜ਼ਰਨਾ ਪੈਂਦਾ ਹੈ, ਉਸ ਦਾ ਖੁਲਾਸਾ ਫਿਰ ਘਰਦਿਆਂ ਕੋਲ ਵੀ ਨਹੀਂ ਕਰਦੀਆਂ ਕਿ ਮਾਪੇ ਫਿਕਰ ਕਰਨਗੇ। ਇੱਦਾਂ ਦੀ ਹੀ ਇੱਕ ਕੁੜੀ ਦੀ ਕਹਾਣੀ ਦੱਸੀ ਹੈ ਕਨੇਡਾ ਰਹਿੰਦੇ ਇਸ ਵੀਰ ਨੇ, ਜੋ ਕਿ 65 ਤੋਂ 70 ਕਿੱਲਿਆਂ ਦੇ ਮਾਲਕ ਦੀ ਧੀ ਹੈ ਤੇ ਆਪਣੀਆਂ ਸਹੇਲੀਆਂ ਨੂੰ ਬਾਹਰ ਗਈਆਂ ਦੇਖ ਕੇ ਆਪ ਵੀ ਕਨੇਡਾ ਆ ਗਈ ਤੇ ਏਅਰਪੋਰਟ ਤੇ ਉਸ ਨਾਲ ਜੋ ਹੋਇਆ, ਉਹ ਤੁਸੀਂ ਸੁਣੋ ਇਸ ਵੀਰ ਦੀ ਜ਼ੁਬਾਨੀ।
ਕੁਛ ਕੁ ਦਿਨ ਪਹਿਲਾਂ ਦੀ ਗੱਲ ਹੈ ਕਿ ਕੋਈ ਇੱਥੋਂ ਦੀ ਬੰਦਾ, ਪੰਜਾਬੀ ਵੀਰ, ਆਪਣਾ ਭਰਾ ਹਨਾ, ਨੇਕ ਦਿਲ ਵਾਲਾ, ਉਹਦੀ ਸਟੋਰੀ ਆ। ਉਹ ਕਹਿੰਦਾ ਸੀ ਮੈਂ ਮਤਲਬ ਰੋਡ ਦੇ ਉੱਤੋਂ ਜਾ ਰਿਹਾ, ਉਹਨੇ ਕੀ ਦੇਖਿਆ, ਕੁੜੀ ਇੱਕ ਰਸਤੇ ਦੇ ਵਿੱਚ ਬੈਠੀ ਆ, ਪੰਜਾਬੀ ਕੁੜੀ ਹਨਾ, ਤੇ ਉਹਦਾ ਉੱਤੇ ਜਿਹੜਾ ਅਟੈਚੀ ਹੁੰਦਾ ਜਿਹੜਾ ਇੰਡੀਆ ਤੋਂ ਲੈ ਕੇ ਆਉਣੇ, ਉਹਦਾ ਢੋ ਲਾਇਆ ਤੇ ਰੋਡ ਦੇ ਉੱਤੇ ਜਿਵੇਂ ਫੁੱਟਪਾਥ ਕਹਿ ਦਿੰਦੇ ਹਨਾ, ਇੱਥੇ ਬੈਠੀ ਉਹ। ਤੇ ਉਹ ਕਹਿੰਦਾ ਮੈਂ ਦੇਖ ਲਿਆ ਵੀ ਇਹ ਪੰਜਾਬਣ ਕੁੜੀ ਆ, ਇੱਥੇ ਬੈਠੀ, ਇਹਦੀ ਕੀ ਚੱਕਰ ਆ ਹਨਾ, ਨਾਲ ਇਹਦਾ ਸਾਰਾ ਅਟੈਚੀ ਪਿਆ। ਉਹਨੇ ਪੁੱਛਿਆ ਵੀ ਭਾਈ ਤੂੰ ਇੱਥੇ ਪਈ ਆ ਢੋ ਲਾ ਕੇ, ਤੇਰਾ ਕੀ ਕਾਰਨ ਆ, ਕੀ ਗੱਲ ਆ ਹਨਾ। ਤੇ ਉਹ ਕਹਿੰਦਾ ਵੀ ਉਹ ਰੋ ਪਈ ਹਨਾ, ਰੋਂਦੀ ਰੋਂਦੀ ਨੇ ਦੱਸਿਆ ਕਿ ਮੈਂ ਪੰਜਾਬ ਤੋਂ ਆਈ ਆ ਤੇ ਮੈਨੂੰ ਇੱਥੇ ਰਹਿਣ ਨੂੰ ਕਮਰਾ ਤੱਕ ਨਹੀਂ ਮਿਲਿਆ, ਰੂਮ ਨਹੀਂ ਮਿਲਿਆ ਹਨਾ, ਵੀ ਕਿਸੇ ਨੇ ਰੱਖਿਆ ਹੀ ਨਹੀਂ। ਹਾਲਾਤ ਵਾਕਈ ਬਹੁਤ ਮਾੜੇ ਆ ਬਾਈ, ਇੱਥੇ ਰੱਖਣ ਨੂੰ ਥਾਂ ਵੀ ਹੈ ਨਹੀਂ ਕਿਸੇ ਕੋਲੇ, ਬਾਹਲਾ ਕੰਮ ਮਹਿੰਗਾ ਹੋਇਆ ਪਿਆ, ਥਾਂ ਹੀ ਨਹੀਂ ਹੁੰਦਾ ਇੱਥੇ। ਫਿਰ ਉਹਨੇ ਕਿਹਾ ਵੀ ਭਾਈ ਫੇਰ ਹੁਣ, ਕਹਿੰਦੀ ਮੈਂ ਉੱਥੇ ਬੈਠੀ ਰੋਈ ਜਾਵੇ। ਫੇਰ ਉਹਨੇ ਕੀਤਾ ਵੀ ਕਹਿੰਦਾ ਆਪਦੇ ਮਾਂ ਪਿਓ ਦਾ ਨੰਬਰ ਦੇ ਮੈਨੂੰ ਹਨਾ, ਮੈਂ ਉਹਨਾਂ ਨੂੰ। ਉਹ ਕਹਿੰਦੀ ਨਹੀਂ, ਮੈਂ ਆਪਦੇ ਪਿਓ ਨੂੰ ਫੋਨ ਨਹੀਂ ਲਾਉਣਾ। ਉਹ ਡਰਦੀਆਂ ਕੁੜੀਆਂ, ਡਰਦੀਆਂ ਹੀ ਹੁੰਦੀਆਂ ਹਨਾ, ਮੁੰਡਿਆਂ ਦੀ ਗੱਲ ਹੋਰ ਹੁੰਦੀ ਹੈ ਵੀ ਮਾਂ ਪਿਓ ਕੀ ਸੋਚਣਗੇ ਨਾ ਵੀ ਤੈਨੂੰ ਇੱਥੇ ਘੱਲਿਆ, ਤੂੰ ਐਂ ਬੈਠੀ ਆ। ਕਹਿੰਦਾ ਵੀ ਉਹ ਕਹਿੰਦਾ ਮੈਂ ਲੜ ਲੁੜ ਕੇ ਨੰਬਰ ਲੈ ਲਿਆ, ਕਹਿੰਦਾ ਮੈਂ ਉਹਦੇ ਪਿਓ ਨੂੰ ਫੋਨ ਕੀਤਾ ਹਨਾ। ਪਿਓ ਨਾਲ ਕਹਿੰਦਾ ਪਹਿਲਾਂ ਤਾਂ ਮੈਂ ਉੱਚਾ ਭਾਰਾ ਹੋਇਆ ਹਨਾ, ਵੀ ਉਹਦਾ ਹੱਕ ਵੀ ਬਣਦਾ ਸੀ। ਕਹਿੰਦਾ ਤੁਸੀਂ ਕਿਉਂ ਜੰਮੀਆਂ ਜੇ ਤੁਸੀਂ ਐਂ ਸੜਕਾਂ 'ਤੇ ਸਿੱਟਣੀਆਂ ਸੀ ਹਨਾ ਕਨੇਡਾ ਲੈ ਕੇ, ਤੁਹਾਨੂੰ ਕੀ ਲੱਗਦਾ ਕਨੇਡਾ ਬਹੁਤ ਵਧੀਆ ਜਿਹੜੇ ਮੁਲਕ ਆ, ਆਉਂਦਿਆਂ ਨੂੰ ਜਿਹੜਾ ਇੱਥੇ ਕੋਠੀਆਂ ਕਾਰਾਂ ਦੇ ਦੇਣਗੇ ਹਨਾ। ਤੇ ਉਹਨੇ ਸਾਰੀ ਸਟੋਰੀ ਦੱਸੀ ਵੀ ਤੁਹਾਡੀ ਧੀ ਐਂ ਕਰਕੇ ਰੋਡ ਦੇ ਉੱਤੇ ਪਈ ਆ ਹਨਾ। ਮਹਿਲਾਂ ਦੀ ਉਹ ਵੀ ਉਹਦੇ ਦੱਸਣ ਦੇ ਅਨੁਸਾਰ 65 ਕੇ 70 ਕਿੱਲੇ ਜ਼ਮੀਨ ਸੀ ਉਹਨਾਂ ਦੇ ਘਰਦਿਆਂ ਕੋਲੇ ਹਨਾ, ਬਹੁਤ ਤਕੜੇ ਮਤਲਬ ਸਰਦਾਰ ਸੀ ਉਹ। ਤੇ ਕਹਿੰਦੇ ਵੀ ਐਂ ਕਰਕੇ ਉਹ ਕਹਿੰਦਾ ਉਹਦਾ ਪਿਓ ਰੋ ਪਿਆ ਫੋਨ ਤੇ ਹਨਾ, ਵੀ ਕਹਿੰਦਾ ਅਸੀਂ ਕੀ ਕਰ ਲਿਆ। ਗੱਲ ਇਹ ਆਏ ਆ ਵੀ ਜਿਹੜੀਆਂ ਕੁੜੀਆਂ ਹਨਾ, ਉਹ ਵੇਖੋ ਵੇਖ ਵੀ ਮੇਰੀ ਫਰੈਂਡ ਕਨੇਡਾ ਗਈ, ਮੇਰੀ ਫਰੈਂਡ ਇੰਗਲੈਂਡ ਗਈ, ਆਸਟ੍ਰੇਲੀਆ ਗਈ, ਮੈਂ ਵੀ ਚੜ੍ਹ ਜਾਣਾ, ਮੈਂ ਵੀ ਚੜ੍ਹ ਜਾਣਾ। ਤੇ ਪਤਾ ਇੱਥੇ ਆ ਕੇ ਲੱਗਦਾ ਵੀ ਇੱਥੇ ਹਰੇ।